ਬਟਾਲਾ ਸ਼ਹਿਰ ਖੌਫ ਦਾ ਸ਼ਹਿਰ ਬਣ ਗਿਆ, ਬਟਾਲਾ ਸ਼ਹਿਰ ਹਾਦਸਿਆਂ ਦਾ ਸ਼ਹਿਰ ਬਣ ਗਿਆ। ਬਟਾਲਾ ਜਿਹੜਾ ਇੰਡਸਟਰੀ ਦੇ ਨਾਂ ਤੇ ਮਸ਼ਹੂਰ ਸੀ, ਹੁਣ ਗੋਲੀ ਕਾਂਡ ਦੇ ਨਾਂ ਤੇ ਮਸ਼ਹੂਰ ਹੋ ਚੁੱਕਾ ਹੈ। ਹਰ ਮੋੜ ਦੇ ਉੱਤੇ ਨਿੱਤ ਨਵਾਂ ਹਾਦਸਾ ਹੋ ਰਿਹਾ, ਨਿੱਤ ਗੋਲੀ ਚੱਲ ਰਹੀ ਹੈ ਔਰ ਇਹਨੂੰ ਨਾ ਪੁਲਿਸ ਨੱਥ ਪਾ ਰਹੀ ਹੈ, ਨਾ ਪ੍ਰਸ਼ਾਸਨ ਨੇ ਨੱਥ ਪਾਈ ਹੈ ਔਰ ਨਾ ਹੀ ਸਰਕਾਰਾਂ ਇਸ ਮਾਮਲੇ ਨੂੰ ਲੈ ਕੇ ਸੰਜੀਦਾ ਨੇ। ਕੀ ਕਾਨੂੰਨ ਦਾ ਖੌਫ ਅਪਰਾਧੀਆਂ ਦੇ ਮਨਾਂ ਦੇ ਵਿੱਚੋਂ ਉੱਡ ਚੁੱਕਾ ਹੈ? ਬੇਖੌਫ ਹੋ ਚੁੱਕੇ ਨੇ ਅਪਰਾਧੀ? ਬੇਖੌਫ ਕਿਉਂ ਹੋ ਗਏ ਨੇ ਅਪਰਾਧੀ? ਕਿੰਨਾਂ ਦਾ ਹੱਥ ਹੈ ਉਹਨਾਂ ਦੇ ਉੱਤੇ? ਕੌਣ ਹੈ ਜੋ ਉਹਨਾਂ ਦੀ ਪੁਸ਼ਤ ਪਨਾਹੀ ਕਰ ਰਿਹਾ ਤੇ ਕਿਉਂ ਕਰ ਰਿਹਾ? ਇਹ ਬਹੁਤ ਵੱਡੇ ਸਵਾਲ ਨੇ ਕਿ ਆਮ ਨਾਗਰਿਕ ਆਪਣੀ ਦੁਕਾਨ, ਘਰ ਜਾਂ ਸ਼ਹਿਰ ਦੇ ਵਿੱਚ ਹੁਣ ਸੁਰੱਖਿਅਤ ਨਹੀਂ ਹੈ। ਬਟਾਲੇ ਸ਼ਹਿਰ ਵਾਲੇ ਵੱਡਾ ਸਵਾਲ ਕਰ ਰਹੇ ਨੇ ਸਰਕਾਰ ਨੂੰ, ਵੱਡਾ ਸਵਾਲ ਕਰ ਰਹੇ ਨੇ ਪੁਲਿਸ ਨੂੰ, ਵੱਡਾ ਸਵਾਲ ਕਰ ਰਹੇ ਨੇ ਪ੍ਰਸ਼ਾਸਨ ਨੂੰ। ਉਹ ਡਰੇ ਹੋਏ ਨੇ, ਖੌਫ 'ਚ ਨੇ। ਹੁਣ ਆਪਣੇ ਬੱਚਿਆਂ ਨੂੰ ਬਾਹਰ ਘੱਲਣ ਤੋਂ ਪਹਿਲਾਂ ਪੰਜਾਹ ਵਾਰੀ ਸੋਚ ਰਹੇ ਨੇ ਕਿ ਸਾਡਾ ਬੱਚਾ ਬਾਹਰ ਤੇ ਜਾਏਗਾ, ਬਾਹਰ ਦੇ ਹਾਲਾਤ ਇੰਨੇ ਖਤਰਨਾਕ ਨੇ, ਖੌਫਨਾਕ ਨੇ ਕਿ ਲੋਕ ਸੁਰੱਖਿਅਤ ਨਹੀਂ। ਤਾਂ ਹੁਣ ਕੀ ਇਹ ਸਮਝ ਲਿਆ ਜਾਵੇ ਕਿ ਸਰਕਾਰ ਤੇ ਪੁਲਿਸ ਆਪਣੀ ਜ਼ਿੰਮੇਵਾਰੀ ਜਿਹੜੀ ਹੈ ਉਹਨੂੰ ਨਿਭਾਉਣ 'ਚ ਅਸਫਲ ਰਹੀ? ਪਿਛਲੇ ਕੁਝ ਹੀ ਦਿਨਾਂ 'ਚ ਬਹੁਤ ਵੱਡੀਆਂ ਵਾਰਦਾਤਾਂ ਹੋਈਆਂ ਨੇ। ਬੇਸ਼ੱਕ ਬਟਾਲਾ ਪੁਲਿਸ, ਐਸਐਸਪੀ ਅਸ਼ਵਨੀ ਗੁਟਿਆਲ ਤੇ ਉਹਨਾਂ ਦੇ ਜਿੰਨੇ ਵੀ ਆਫੀਸਰ ਨੇ, ਬੜੇ ਦਲੇਰ, ਬੜੇ ਬਹਾਦਰ ਤੇ ਬੜੀ ਫੁਰਤੀ ਚੁਸਤੀ ਵਾਲੇ ਨੇ, ਪਹੁੰਚ ਜਾਂਦੇ ਨੇ ਮੌਕੇ ਤੇ, ਛੇਤੀ ਬੰਦੇ ਵੀ ਫੜ ਲੈਂਦੇ ਨੇ। ਪਰ ਕਾਰਨ ਕੀ ਹੈ ਕਿ ਉਹਨਾਂ ਅਫਸਰਾਂ ਦਾ, ਐਸਐਸਪੀ ਬਟਾਲਾ ਦਾ ਅਪਰਾਧੀਆਂ ਦੇ ਮਨਾਂ 'ਚ ਖੌਫ ਬਿਲਕੁਲ ਵੀ ਨਹੀਂ ਹੈ? ਸਾਡੇ ਨਾਲ ਇਸ ਮੁੱਦੇ ਦੇ ਉੱਤੇ ਗੱਲ ਕਰਨ ਦੇ ਲਈ ਨੇ ਜਸਕਰਨ ਸਿੰਘ ਕਾਹਲੋਂ, ਮੁੱਖ ਬੁਲਾਰੇ ਨੇ ਪੰਜਾਬ ਪ੍ਰਦੇਸ਼ ਕਾਂਗਰਸ ਦੇ। ਕਾਹਲੋਂ ਸਾਹਿਬ, ਆਪ ਜੀ ਦਾ ਬਹੁਤ ਬਹੁਤ ਸਵਾਗਤ ਹੈ ਜੀ।
ਧੰਨਵਾਦ ਰਸ਼ਪਾਲ ਜੀ।
ਬਾਬਾ ਜੀ ਦੇ ਵਿਆਹ ਤੋਂ ਪਹਿਲੇ ਜਦੋਂ ਇੱਥੇ ਲੱਖਾਂ ਦਾ ਇਕੱਠ ਹੋਣਾ, ਉਸ ਤੋਂ ਪਹਿਲੇ ਹੀ ਪੁਲਿਸ ਨੂੰ ਇੱਕ ਵੱਡੀ ਚੇਤਾਵਨੀ ਦੇ ਦਿੱਤੀ ਅਪਰਾਧੀਆਂ ਨੇ ਵੀ ਅਸੀਂ ਤਾਂ ਬਈ ਇਦਾਂ ਹੀ ਕਰਾਂਗੇ। ਗੋਲੀਆਂ ਚੱਲ ਰਹੀਆਂ ਨੇ ਕਦੀ ਗਲੀਆਂ 'ਚ, ਕਦੀ ਘਰਾਂ ਦੇ ਵਿੱਚ, ਕਦੀ ਗੋਲੀ ਚੱਲ ਰਹੀ ਆ ਪਰੇ ਬਾਜ਼ਾਰ ਦੇ ਵਿੱਚ, ਲੁੱਟ ਖੋਹ ਹੋ ਰਹੀ ਆ, ਫਿਰੌਤੀਆਂ ਲਈਆਂ ਜਾ ਰਹੀਆਂ ਨੇ। ਔਰ ਇਹ ਬਟਾਲਾ ਸ਼ਹਿਰ ਗੈਂਗਲੈਂਡ ਬਣ ਚੁੱਕਾ ਹੈ, ਗੋਲੀ ਲੈਂਡ ਬਣ ਚੁੱਕਾ ਹੈ, ਲੁੱਟ ਖੋਹ ਲੈਂਡ ਬਣ ਚੁੱਕਾ ਹੈ। ਔਰ ਤੁਹਾਡੀ ਨਜ਼ਰ ਦੇ ਵਿੱਚ, ਕਿਉਂਕਿ ਕਾਂਗਰਸ, ਤੁਸੀਂ ਵੀ ਬੜੇ ਚੁੱਪ ਹੋ, ਕਾਰਨ ਕੀ ਹੈ? ਤੁਸੀਂ ਵੀ ਕਿਸੇ ਤੋਂ ਡਰਦੇ ਹੋ, ਕਾਂਗਰਸ ਵੀ ਡਰਦੀ ਹੈ, ਜਾਂ ਫਿਰ ਤੁਹਾਡੇ ਵੱਲੋਂ ਵੀ ਕਿਸੇ ਨੂੰ ਸ਼ਹਿ ਵਾ ਵੀ ਕੋਈ ਗੱਲ ਨਹੀਂ, ਕੰਮ ਕਰੋ, ਅਸੀਂ ਬੈਠੇ ਹਾਂ? ਤੇ ਜਦੋਂ ਗੋਲੀਆਂ ਚੱਲਦੀਆਂ ਨੇ, ਕੀ ਗੱਲ ਤੁਸੀਂ ਲੋਕ ਵੀ ਸੋਚਦੇ ਹੋ ਵੀ ਇਹ ਪਾਰਟੀ ਕਿਹੜੀ ਦੀ ਹੈ, ਬੰਦੇ ਆ ਜਿਨ੍ਹਾਂ ਦੇ ਗੋਲੀ ਚੱਲੀ ਆ ਔਰ ਸਾਨੂੰ ਉੱਥੇ ਨਹੀਂ ਪਹੁੰਚਣਾ ਚਾਹੀਦਾ? ਸੋ ਵੱਡਾ ਸਵਾਲ ਬਟਾਲੇ ਦੀ ਜਨਤਾ ਤੁਹਾਡੇ ਤੋਂ ਪੁੱਛਦੀ ਆ, ਗੋਲੀ ਕਿਸੇ ਆਮ ਨਾਗਰਿਕ ਤੇ ਚੱਲਦੀ ਹੈ ਕਿ ਕਿਸੇ ਪਾਰਟੀ ਦੇ ਬੰਦੇ ਤੇ ਚੱਲਦੀ ਹੈ, ਫਿਰ ਕਾਰਵਾਈ ਕਰਦੇ ਹੋ?
ਸਭ ਤੋਂ ਪਹਿਲਾਂ ਤਾਂ ਮੈਂ ਇਹ ਕਹਿਣਾ ਚਾਹੂੰਗਾ ਕਿ ਬੜੀਆਂ ਮੰਦਭਾਗੀਆਂ ਘਟਨਾਵਾਂ ਬੀਤੇ ਦੌਰ 'ਚ ਵੀ ਹੋਈਆਂ ਔਰ ਜਿਹੜੇ ਆ ਲਗਾਤਾਰ ਪਿਛਲੇ ਤਿੰਨ ਦਿਨਾਂ ਤੋਂ ਮੈਂ ਖਬਰਾਂ ਸੁਣ ਰਿਹਾ, ਮੈਂ ਮਾਫੀ ਚਾਹੂੰਗਾ ਮੈਂ ਪਹੁੰਚ ਨਹੀਂ ਸਕਿਆ ਆਪਣੀ ਇਹ ਵਿਧਾਨ ਸਭਾ ਹਲਕਾ ਬਟਾਲਾ ਦੇ ਵਿੱਚ, ਪਾਰਟੀ ਦੇ ਕੁਝ ਕਾਰਨਾਂ ਕੰਮਾਂ ਕਰਕੇ ਮੈਂ ਦਿੱਲੀ ਦੇ ਵਿੱਚ ਆ ਇਸ ਸਮੇਂ, ਮੈਂ ਜਲਦੀ ਪਹੁੰਚੂੰਗਾ। ਪਹਿਲੀ ਗੱਲ ਤੇ ਇਹ ਹੈ ਕਿ ਇਹ ਬੜਾ ਗੰਭੀਰ ਵਿਸ਼ਾ ਹੈ, ਗੰਭੀਰ ਮੁੱਦਾ ਹੈ ਕਿ ਬਟਾਲੇ ਵਰਗਾ ਇੱਕ ਇੰਡਸਟਰੀਅਲ ਟਾਊਨ, ਜਿੱਥੇ ਜਿੱਥੋਂ ਪੰਜਾਬ ਦੀ ਮੈਂ ਸਮਝਦਾ ਕਿ ਬਹੁਤ ਗਿਣਤੀ ਹੈ ਜਿਹੜੀ ਸ਼ਹਿਰ ਦੀ, ਉਹ ਇੰਡਸਟਰੀ ਦੇ ਨਾਂ ਕਰਕੇ ਅਸੀਂ ਪੰਜਾਬ ਬਾਹਰਲੇ ਸੂਬਿਆਂ ਦੇ ਵਿੱਚ ਔਰ ਬਾਹਰਲੇ ਦੇਸ਼ਾਂ ਦੇ ਵਿੱਚ ਵੀ ਜਾਣਿਆ ਜਾਂਦਾ ਹੈ ਬਟਾਲਾ। ਔਰ ਜਿਸ ਤਰੀਕੇ ਦੇ ਹਾਲਾਤ ਬਟਾਲੇ ਦੇ ਪਿਛਲੇ ਤਕਰੀਬਨ ਸਵਾ ਦੋ ਸਾਲ ਚ ਹੋ ਗਏ ਨੇ, ਜਾਂ ਪੰਜਾਬ ਦੇ ਮੈਂ ਕਹਾਂ ਤਾਂ ਜਿਸ ਤਰੀਕੇ ਦੇ ਪਿਛਲੇ ਦੋ ਸਾਲ ਦੇ ਵਿੱਚ ਹੋ ਗਏ ਨੇ, ਇਹ ਬੜਾ ਚਿੰਤਾਜਨਕ ਵਿਸ਼ਾ ਹੈ। ਗੋਲੀਆਂ ਚੱਲਣਾ ਆਮ ਗੱਲ ਹੈ, ਲੋਕਾਂ ਦੇ ਕਤਲ ਹੋਣਾ ਆਮ ਗੱਲ ਹੈ। ਔਰ ਅਕਸਰ ਮੈਂ ਸ਼ਹਿਰ ਦੇ ਵਪਾਰੀਆਂ ਨਾਲ ਵਿਚਰਦਾ, ਉਹਨਾਂ ਦੇ ਨਾਲ ਚਰਚਾਵਾਂ ਕਰਦਾ ਤੇ ਉਹ ਇਹ ਇਹ ਕਹਿੰਦੇ ਨੇ ਕਿ ਕਦੀ ਕਿਸੇ ਜਿਹੜਾ ਸਾਡਾ ਇੰਡਸਟਰੀਲਿਸਟ ਭਰਾ ਹੈ ਉਹਨੂੰ ਫਿਰੌਤੀ ਦੀ ਕਾਲ ਆਈ ਹੈ, ਕਦੀ ਕਿਸੇ ਨੂੰ ਫਿਰੌਤੀ ਦੀ ਕਾਲ ਆਈ ਹੈ। ਮੈਂ ਕਹਿਣਾ ਚਾਹੁੰਦਾ ਔਰ ਬਿਲਕੁਲ ਸਪਸ਼ਟ ਕਰ ਦੇਣਾ ਚਾਹੁੰਦਾ ਰਸ਼ਪਾਲ ਜੀ ਕਿ ਕਾਂਗਰਸ ਪਾਰਟੀ ਕਿਸੇ ਵੀ ਐਸੇ ਸ਼ਰਾਰਤੀ ਅਨਸਰ ਦੇ, ਕਿਸੇ ਵੀ ਐਸੇ ਗੁੰਡੇ ਦੇ ਨਾਲ, ਕਿਸੇ ਵੀ ਐਸੇ ਗੈਂਗਸਟਰ ਦੇ ਨਾਲ ਨਹੀਂ ਹੈ ਜਿਹੜੇ ਪੰਜਾਬ ਦੀ ਕਾਨੂੰਨ ਵਿਵਸਥਾ ਨੂੰ ਖਰਾਬ ਕਰਨਾ ਚਾਹੁੰਦੇ ਨੇ ਜਾਂ ਖਰਾਬ ਕਰ ਰਹੇ ਨੇ। ਔਰ ਜਿੱਥੋਂ ਤੱਕ ਰਹੀ ਗੱਲ ਬਟਾਲੇ ਦੀ, ਸਾਡੀ ਕਾਂਗਰਸ ਪਾਰਟੀ, ਸਾਡੇ ਕਾਂਗਰਸ ਪਾਰਟੀ ਦੇ ਪ੍ਰਧਾਨ ਵੀ ਇਸ ਗੱਲ ਨੂੰ ਲੈ ਕੇ ਬਹੁਤ ਚਿੰਤਿਤ ਨੇ, ਸਰਦਾਰ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ। ਇੱਥੋਂ ਤੱਕ ਕਿ ਉਹਨਾਂ ਨੇ ਜਿਹੜਾ ਜਿਹੜਾ ਲੋਕ ਸਭਾ ਦਾ ਪਹਿਲਾ ਇੱਕ ਸੈਸ਼ਨ ਸੀ, ਉਹਦੇ ਵਿੱਚ ਪੰਜਾਬ ਦੇ ਲਾਅ ਐਂਡ ਆਰਡਰ ਨੂੰ ਲੈ ਕੇ ਆਪਣੀ ਓਪਨਿੰਗ ਸਪੀਚ ਵੀ ਦਿੱਤੀ ਸੀ। ਸਿੱਧੂ ਮੂਸੇਵਾਲੇ ਦੇ ਕਤਲ ਦਾ ਜ਼ਿਕਰ ਹੋਇਆ ਔਰ ਪੰਜਾਬ ਦੀ ਕਾਨੂੰਨ ਵਿਵਸਥਾ ਦਾ ਜ਼ਿਕਰ। ਬੜੀ ਹੈਰਾਨੀ ਵਾਲੀ ਗੱਲ ਹੈ ਰਸ਼ਪਾਲ ਜੀ ਕਿ ਇੱਕ ਇੰਡਸਟਰੀਅਲ ਟਾਊਨ ਹੋਵੇ ਔਰ ਇੱਕ ਬਾਰਡਰਿੰਗ ਸੂਬੇ ਦਾ ਇੱਕ ਬਾਰਡਰਿੰਗ ਸ਼ਹਿਰ ਹੋਵੇ ਔਰ ਉਸ ਸੂਬੇ ਦੇ ਵਿੱਚ, ਉਸ ਸ਼ਹਿਰ ਦੇ ਵਿੱਚ ਇਸ ਤਰ੍ਹਾਂ ਦੇ ਹੋਵੇ, ਇਹ ਹਾਸੋਹੀਣੀ ਨਹੀਂ ਲੱਗਦੀ, ਇਹ ਚਿੰਤਾਜਨਕ ਗੱਲ ਲੱਗਦੀ ਹੈ। ਮੈਨੂੰ ਲੱਗਦਾ ਹੈ ਕਿ ਡੀਜੀਪੀ ਪੰਜਾਬ ਔਰ ਐਸਐਸਪੀ ਬਟਾਲਾ ਨੂੰ ਇਸ ਚੀਜ਼ ਨੂੰ ਜਿਹੜਾ ਪਹਿਲ ਦੇ ਆਧਾਰ ਦੇ ਉੱਤੇ ਲੈ ਕੇ ਜਿੰਨੇ ਵੀ ਇਸ ਤਰ੍ਹਾਂ ਦੇ ਅਨਸਰ ਨੇ ਉਹਨਾਂ ਦੇ ਉੱਤੇ ਜਿਹੜਾ ਕਾਰਵਾਈ ਕਰਦੇ ਹੋਏ ਜਾਂ ਜਿੰਨੇ ਵੀ ਉਹਨਾਂ ਨਾਲ ਜੁੜੇ ਹੋਏ ਲੋਕ ਨੇ ਉਹਨਾਂ ਦੇ ਉੱਤੇ ਕਾਰਵਾਈ ਕਰਦੇ ਹੋਏ ਪੰਜਾਬ ਦੀ ਕਾਨੂੰਨ ਵਿਵਸਥਾ ਔਰ ਬਟਾਲੇ ਦੀ ਕਾਨੂੰਨ ਵਿਵਸਥਾ ਨੂੰ ਇੱਕ ਪਹਿਲ ਦੇ ਆਧਾਰ ਦੇ ਉੱਤੇ ਜਿਹੜਾ ਠੀਕ ਕਰਨਾ ਪੈਣਾ।
ਕਾਹਲੋਂ ਸਾਹਿਬ, ਨਾਕਾਮੀ ਕਿਹਦੀ ਹੈ,
ਨਾਕਾਮੀ ਸਰਕਾਰ ਦੀ ਹੈ, ਨਾਕਾਮੀ ਲੋਕਲ ਐਡਮਿਨਿਸਟ੍ਰੇਸ਼ਨ ਦੀ ਹੈ, ਜ਼ਿੰਮੇਵਾਰ ਸਰਕਾਰ ਹੈ, ਜ਼ਿੰਮੇਵਾਰ ਲੋਕਲ ਪ੍ਰਸ਼ਾਸਨ।
ਜ਼ਿੰਮੇਵਾਰ ਕੌਣ ਹੈ?
ਔਰ ਮੇਰਾ ਤੇ ਇਹ ਮੰਨਣਾ ਹੈ ਕਿ ਜਿਹੜਾ ਇੱਥੋਂ ਸਾਡਾ ਨੁਮਾਇੰਦਾ ਜਿਹੜਾ ਲੋਕਾਂ ਨੇ ਚੁਣ ਕੇ ਭੇਜਿਆ ਵਿਧਾਨ ਸਭਾ ਦੇ ਨੁਮਾਇੰਦੇ ਨੂੰ ਵੀ ਆ ਕੇ ਇਸ ਗੱਲ ਦੀ ਜ਼ਿੰਮੇਵਾਰੀ ਲੈਣੀ ਚਾਹੀਦੀ ਹੈ ਔਰ ਇਹ ਲੋਕਾਂ ਨੂੰ ਇਹ ਇਨਸ਼ੋਰ ਕਰਨਾ ਪੈਣਾ ਹੈ ਉਹਨੂੰ, ਬਟਾਲੇ ਦੇ ਲੋਕਾਂ ਨੂੰ, ਕਿ ਬਟਾਲੇ ਦੇ ਉਹ ਜਾਨ ਮਾਲ ਦੀ ਰਖਵਾਲੀ ਦੀ ਵਿਧਾਇਕ ਨੂੰ ਚੁਣ ਕੇ ਭੇਜਿਆ, ਉਹ ਵਿਧਾਇਕ ਉਹਨਾਂ ਦੇ ਨਾਲ ਖੜਾ ਹੈ, ਕਾਂਗਰਸ ਪਾਰਟੀ ਤੇ ਉਹਨਾਂ ਦੇ ਨਾਲ ਹੈ।
ਹੂੰ
ਜਲਦੀ ਆਪਣੇ ਬਟਾਲੇ ਦੇ ਵਿੱਚ ਆ ਕੇ ਆਪਣੀ ਪਾਰਟੀ ਦੀ ਟੀਮ ਦੇ ਨਾਲ ਉਹਨਾਂ ਉਹਨਾਂ ਪਰਿਵਾਰਾਂ ਦੇ ਨਾਲ ਜਿਹੜਾ ਜਾ ਕੇ ਮੁਲਾਕਾਤ ਕਰਾਂਗੇ ਔਰ ਡੀਜੀਪੀ ਇਸ ਚੀਜ਼ ਦੀ ਮੰਗ ਪੱਤਰ ਦਿਆਂਗੇ ਕਿ ਇਹ ਕਾਨੂੰਨ ਵਿਵਸਥਾ ਠੀਕ ਕੀਤੀ।
ਅੱਛਾ, ਲੋਕ ਬਹੁਤ ਖੌਫਜ਼ਦਾ ਨੇ ਕਾਹਲੋਂ ਸਾਹਿਬ, ਲੋਕਾਂ ਨੂੰ ਲੱਗ ਰਿਹਾ ਕਿ ਕਾਲਾ ਦੌਰ ਵਾਪਸ ਆ ਗਿਆ, ਕਿਉਂਕਿ ਕਈ ਲੋਕ ਕਹਿ ਰਹੇ ਨੇ ਕਿ ਇੰਨੀ ਕਤਲੋਗਾਰਤ, ਇੰਨੀ ਗੋਲੀ ਤਾਂ ਅੱਤਵਾਦ ਦੇ ਟਾਈਮ ਨਹੀਂ ਚੱਲੀ ਜਿੰਨੀ ਹੁਣ ਚੱਲ ਰਹੀ।
ਇਹ ਇੱਕ ਵਾਕਿਆ ਇੱਕ ਕਾਲਾ ਦੌਰ, ਇਹ ਪੰਜਾਬ ਦੀ ਤਰਾਸਦੀ ਸੀ, ਪਰ ਪੰਜਾਬ ਦੇ ਲੋਕਾਂ ਨੇ ਉਸ ਸਮੇਂ ਬੜੀ ਦ੍ਰਿੜਤਾ ਦੇ ਨਾਲ ਜਿਹੜਾ ਉਹਦਾ ਮੁਕਾਬਲਾ ਕੀਤਾ ਸੀ ਔਰ ਪੰਜਾਬ ਦੇ ਵਿੱਚੋਂ ਉਹ ਸਮਾਂ ਜਿਹੜਾ ਖਤਮ ਹੋ ਗਿਆ। ਹਾਲਾਂਕਿ ਉਹਦੇ ਵਿੱਚ ਹਜ਼ਾਰਾਂ ਹੀ ਸਾਡੇ ਨੌਜਵਾਨਾਂ ਦੇ ਜਿਹੜੀਆਂ ਉਹ ਜਾਨਾਂ ਵੀ ਗਈਆਂ, ਪਰ ਫੇਰ ਵੀ ਉਹ ਕਾਲੇ ਦੌਰ ਨੂੰ ਲੋਕਾਂ ਨੇ ਜਿਹੜਾ ਹੈ ਆਪਣੇ ਆਪਣੇ ਹੌਸਲੇ ਦੇ ਨਾਲ ਜਿਹੜਾ ਹੈ ਉਹਨੂੰ ਨਜਿੱਠ ਲਿਆ ਸੀ। ਪਰ ਜਿਸ ਤਰੀਕੇ ਦਾ ਇਹ ਜਿਸ ਤਰੀਕੇ ਦਾ ਕਾਲਾ ਦੌਰ ਹੁਣ ਪੰਜਾਬ ਦੇ ਵਿੱਚ ਆਇਆ, ਜਿਸ ਤਰੀਕੇ ਦੇ ਨਾਲ ਇਹ ਜਿਹੜੀ ਜਿਹੜੀ ਅਲਾਮਤ, ਇੱਕ ਤਾਂ ਨਸ਼ਾ ਬਹੁਤ ਵੱਡਾ ਇਸ਼ੂ ਹੈ ਸਾਡੇ ਪੰਜਾਬ ਦਾ ਔਰ ਵਿਸ਼ੇਸ਼ ਕਰ ਸਾਡੇ ਬਟਾਲੇ ਦੇ ਵਿੱਚ ਨਸ਼ਾ ਬਹੁਤ ਵੱਡਾ ਇਸ਼ੂ ਹੈ, ਔਰ ਦੂਸਰਾ ਇਸ਼ੂ ਹੈ ਕਿ ਜਿਹੜਾ ਇਹ ਇਹ ਦਿਨ ਦਿਹਾੜੇ ਜਿਹੜਾ ਇਹ ਨੰਗਾ ਨਾਚ ਕੀਤਾ ਜਾ ਰਿਹਾ ਹੈ ਜਿਹੜਾ ਗੁੰਡਾਗਰਦੀ ਦਾ, ਇਹ ਇਹ ਇੱਕ ਬਹੁਤ ਵੱਡਾ ਸਾਡੇ ਲਈ ਸਵਾਲ ਹੈ। ਇਹਦੇ ਉੱਤੇ ਸਾਨੂੰ ਸਾਰਿਆਂ ਨੂੰ ਮਿਲ ਜੁਲ ਮਿਲ ਜੁਲ ਕੇ ਬਟਾਲ, ਤੁਹਾਨੂੰ ਪੱਤਰਕਾਰਾਂ ਨੂੰ, ਤੁਹਾਡੇ ਮੀਡੀਆ ਦੇ ਜਿੰਨੇ ਵੀ ਤੁਸੀਂ ਸਾਥੀ ਹੋ, ਤੁਹਾਨੂੰ ਸਾਡੇ ਵਰਗੇ ਜਿੰਨੇ ਵੀ ਰਾਜਨੀਤਿਕ ਲੋਕ ਨੇ, ਸਮਾਜਿਕ ਲੋਕ ਨੇ ਔਰ ਜਿਹੜੇ ਬਸ਼ਿੰਦੇ ਨੇ, ਸਾਨੂੰ ਸਿਰ ਜੋੜ ਕੇ ਜਿਹੜਾ ਬੈਠ ਕੇ ਇੱਕ ਜੁਆਇੰਟ ਐਕਸ਼ਨ ਬਣਾ ਕੇ ਜਿਹੜਾ ਸਾਨੂੰ ਆਪਣੇ ਲੋਕਾਂ ਦੀ ਹਿਫਾਜ਼ਤ ਕਰਨੀ ਪੈਣੀ ਹੈ, ਕਿਉਂਕਿ ਸਰਕਾਰ ਤੋਂ ਸਾਨੂੰ ਹੁਣ ਕੋਈ ਉਮੀਦ ਨਹੀਂ ਹੈ।
ਜੀ ਜਸਕਰਨ ਜੀ, ਇੱਕ ਗੱਲ ਤਾਂ ਤੁਹਾਨੂੰ ਸੱਚਾਈ ਨੂੰ ਕਬੂਲਣ ਦੇ ਵਿੱਚ ਮੇਰੇ ਖਿਆਲ ਗੁਰੇਜ਼ ਵੀ ਨਹੀਂ ਕਰਨਾ ਚਾਹੀਦਾ, ਔਰ ਫਿਲਹਾਲ ਜਿੰਨੀਆਂ ਵੀ ਗੈਂਗਸਟਰਾਂ ਦੀਆਂ ਵੀਡੀਓ ਸਾਹਮਣੇ ਆਈਆਂ, ਇੰਟਰਵਿਊ ਸਾਹਮਣੇ ਆਈਆਂ, ਤਾਂ ਪਤਾ ਚੱਲਿਆ ਕਿ ਆਮ ਇਨਸਾਨ, ਆਮ ਖਿਡਾਰੀ ਜਾਂ ਆਮ ਇੱਕ ਨੌਜਵਾਨ ਨੂੰ ਗੈਂਗਸਟਰ ਬਣਾਉਣ 'ਚ, ਪੁੱਠੇ ਰਾਹ 'ਤੇ ਤੋਰਨ 'ਚ, ਅਪਰਾਧੀ ਬਣਾਉਣ ਦੇ ਵਿੱਚ ਸਿਆਸਤ ਦਾ ਵੱਡਾ ਹੱਥ ਰਿਹਾ, ਕਿਸੇ ਸਿਆਸੀ ਆਗੂ ਦਾ ਵੱਡਾ ਹੱਥ ਰਿਹਾ। ਤੁਹਾਨੂੰ ਕੀ ਲੱਗਦਾ ਕਿ ਆਹ ਜਿਹੜੀ ਹੁਣ ਮੌਜੂਦਾ ਹਾਲਾਤ ਨੇ, ਇਹਦੇ 'ਚ ਵੀ ਕੋਈ ਸਿਆਸੀ ਪੁਸ਼ਤ ਪਨਾਹੀ ਹੈ?
ਦੇਖੋ, ਮੇਰਾ ਤੇ ਮੰਨਣਾ ਹੈ ਕਿ ਇਲਜ਼ਾਮ ਹਮੇਸ਼ਾ ਰਾਜਨੀਤੀ ਦੇ ਵਿੱਚ ਲੋਕਾਂ ਦੇ ਉੱਤੇ ਲੱਗਦੇ ਆਏ ਨੇ। ਇਹ ਕਹਿਣ 'ਚ ਵੀ ਕੋਈ ਗੁਰੇਜ਼ ਨਹੀਂ ਹੈ ਕਿ ਬੀਤੇ ਸਮਿਆਂ ਦੇ ਵਿੱਚ ਜਿਹੜਾ ਉਹ ਪੁਸ਼ਤ ਪਨਾਹੀਆਂ ਜਿਹੜੀਆਂ ਨੇ ਹੁੰਦੀਆਂ ਰਹੀਆਂ ਨੇ। ਇਹ ਸਰਕਾਰ ਇਹੋ ਹੀ ਗੱਲ ਕਹਿ ਕੇ ਆਈ ਸੀ ਕਿ ਅਸੀਂ ਕਿਸੇ ਦੀ ਪੁਸ਼ਤ ਪਨਾਹੀ ਨਹੀਂ ਕਰਦੇ, ਔਰ ਅਕਸਰ ਇਹੋ ਹੀ ਸੁਣਦੇ ਅਸੀਂ ਇਹਨਾਂ ਨੂੰ ਸੁਣਦੇ ਹਾਂ ਤੁਹਾਡੇ ਚੈਨਲਾਂ ਦੇ ਮਾਧਿਅਮ ਰਾਹੀਂ ਕਿ ਅਸੀਂ ਕਿਸੇ ਦੀ ਪੁਸ਼ਤ ਪਨਾਹੀ ਨਹੀਂ ਕਰਦੇ। ਉਹ ਭਾਈ, ਜੇ ਤੁਸੀਂ ਕਿਸੇ ਦੀ ਪੁਸ਼ਤ ਪਨਾਹੀ ਨਹੀਂ ਕਰਦੇ ਤੇ ਫਿਰ ਤੁਸੀਂ ਇਹਨਾਂ ਨੂੰ ਰੋਕ ਕਿਉਂ ਨਹੀਂ ਪਾ ਰਹੇ? ਤੁਸੀਂ ਕਿਵੇਂ ਕਹਿ ਰਹੇ ਹੋ ਕਿ ਕਿ ਅਸੀਂ ਜਿਹੜਾ ਉਹ ਅੱਤਵਾਦ ਖਤਮ ਖਤਮ ਕਰ ਦਿਆਂਗੇ, ਗੈਂਗਸਟਰਵਾਦ ਪੰਜਾਬ ਦੇ ਵਿੱਚੋਂ? ਇਹ ਜਿਹੜੀ ਪੁਸ਼ਤ ਪਨਾਹੀ ਦੀ ਤੁਸੀਂ ਗੱਲ ਕਰ ਰਹੇ ਹੋ ਜਾਂ ਕਾਲੇ ਦੌਰ ਦੀ ਗੱਲ ਕਰ ਰਹੇ ਹੋ, ਤਾਂ ਰਸ਼ਪਾਲ ਜੀ ਇਹ ਆਬਾਦੀ ਹੈ ਜਿਹਨੇ ਉਸ ਸਮੇਂ ਦੇ ਪੰਜਾਬ ਦੇ ਲੋਕਾਂ ਦੇ ਨਾਲ ਮਿਲ ਕੇ ਉਸ ਅੱਤਵਾਦ ਨੂੰ ਵੀ ਖਤਮ ਕੀਤਾ ਸੀ। ਪਰ ਜੋ ਹਾਲਾਤ ਅੱਜ ਪੰਜਾਬ 'ਚ ਹੋ ਗਏ ਨੇ, ਮੇਰਾ ਔਰ ਮੇਰੇ ਵਰਗੇ ਹਜ਼ਾਰ ਲੋਕਾਂ ਦਾ ਇਹ ਮੰਨਣਾ ਔਰ ਕਾਂਗਰਸ ਪਾਰਟੀ ਦਾ ਇਹ ਮੰਨਣਾ ਹੈ ਕਿ ਇਹ ਔਰ ਜਿਹੜੀ ਲੋਕਾਂ ਦੀ ਪੁਲਿਸ ਹੈ ਉਹ ਵੀ ਨਹੀਂ ਕਰ ਰਹੀ, ਔਰ ਜਿਹੜੇ ਸਿਆਸੀ ਜਿਹੜੀ ਇਸ ਸਮੇਂ ਸੱਤਾਧਾਰੀ ਆ ਉਹ ਵੀ ਪੁਸ਼ਤ ਪਨਾਹੀ ਕਰ ਰਹੀ ਹੈ। ਦੇਖੋ, ਨਾਮ ਲੋਕ ਲੈ ਰਹੇ ਨੇ, ਅਸੀਂ ਤਾਂ ਸਿਰਫ ਇੱਕ ਜ਼ਰੀਆ ਆ ਤੁਹਾਡੇ ਤੱਕ ਉਹਨਾਂ ਲੋਕਾਂ ਦੀ ਆਵਾਜ਼ ਪਹੁੰਚਾ। ਕਾਂਗਰਸ ਪਾਰਟੀ ਲੋਕਾਂ ਦੀ ਔਰ ਅਸੀਂ ਲੋਕਾਂ ਦੀ ਆਵਾਜ਼ ਪਹੁੰਚਾ ਰਹੇ। ਲੋਕ ਜਿਹੜਾ ਨਾਮ ਲੈ ਰਹੇ ਹੈ, ਲੋਕ ਹੈ ਉਸ ਸਮੇਂ ਪੁਲਿਸ ਹੈ। ਮੈਨੂੰ ਲੱਗਦਾ ਹੈ ਕਿ ਇਹਦੀ ਇੱਕ ਨਿਰਪੱਖ ਚਾਹੀਦੀ ਹੈ। ਜਿਹੜੀ ਬਟਾਲੇ ਔਰ ਵਿਸ਼ੇਸ਼ ਕਰ ਬਟਾਲੇ ਦੀ ਜੇ ਗੱਲ ਕਰੀਏ, ਨਸ਼ਾ ਇਹਦਾ ਇੱਕ ਮੁੱਖ ਕਾਰਨ ਹੈ। ਤਾਂ ਹੀ ਮੈਨੂੰ ਲੱਗਦਾ ਹੈ ਕਿ ਜਿਹੜਾ ਪਨਪ ਰਿਹਾ ਉਹਦੀ ਜਿਹੜੀ ਨਿਰਪੱਖ ਹਾਈ ਕੋਰਟ ਦੇ ਜਾਂ ਕਿਸੇ ਦੇ ਰਿਟਾਇਰਡ ਕਿਸੇ ਜੱਜ ਕੋਲੋਂ ਇਹਦੀ ਜਾਂਚ ਚਾਹੀਦੀ ਹੈ। ਮੈਂ ਸਮਝਦਾ ਕਿ ਜਿਸ ਤਰੀਕੇ ਦੇ ਨਾਲ ਪੰਜਾਬ ਫੇਰ ਇੱਕ ਵਾਰੀ ਕਾਲੇ ਦੌਰ ਵੱਲ ਧੱਕਿਆ ਜਾ ਰਿਹਾ ਹੈ, ਇਹ ਮੌਜੂਦਾ ਤੰਤਰ, ਮੌਜੂਦਾ ਸਰਕਾਰ, ਮੌਜੂਦਾ ਲੀਡਰ ਜਿਹੜੇ ਨੇ, ਪੋਲੀਟੀਕਲ ਪਾਰਟੀ ਜਿਹੜੀ ਸੱਤਾਧਾਰੀ ਹੈ, ਇਹ ਉਹਨਾਂ ਦਾ ਬਹੁਤ ਵੱਡਾ ਫੇਲੀਅਰ ਹੈ। ਉਹਨਾਂ ਨੂੰ ਜਵਾਬ ਦੇਣਾ ਪਏਗਾ ਜਨਤਾ ਨੂੰ ਵੀ ਔਰ ਜਿਹੜਾ ਜਿਹੜਾ ਕਾਨੂੰਨਨ ਰੂਪ ਦੇ ਵਿੱਚ ਵੀ।
ਬਟਾਲਾ ਪੁਲਿਸ ਦਾ ਜ਼ਿਕਰ ਕਰਾਂ ਮੈਂ ਕਾਹਲੋਂ ਸਾਹਿਬ, ਬੜੀ ਦਲੇਰ, ਬੜੀ ਬਹਾਦਰ ਔਰ ਬੜੀ ਨਿਡਰ, ਫੁਰਤੀ ਇਹੋ ਜਿਹੀ ਹੈ ਕਿ ਪਿਛਲੇ ਦਿਨਾਂ ਦੇ ਵਿੱਚ ਇੱਕ ਇਹੋ ਜਿਹਾ ਵਾਕਿਆ ਵਾਪਰਿਆ ਜਿੱਥੋਂ ਪਤਾ ਲੱਗਦਾ ਕਿ ਬਟਾਲਾ ਦੀ ਪੁਲਿਸ ਜਿਹੜੀ ਹੈ ਉਹਦੇ 'ਚ ਫੁਰਤੀ ਬਹੁਤ ਹੈ। ਦੱਸਦੇ ਨੇ ਕਿ ਕਰਨਵ ਭਾਟੀਆ ਨਾਂ ਦਾ ਨੌਜਵਾਨ ਹੈ, ਉਹਨੇ ਫੇਸਬੁੱਕ ਦੇ ਉੱਤੇ ਆਪਣੇ ਜਜ਼ਬਾਤਾਂ ਨੂੰ ਸ਼ਬਦ ਦੇ ਕੇ ਤੇ ਲਿਖ ਦਿੱਤਾ।
ਜੀ
ਦੱਸਦੇ ਨੇ ਕਿ ਪੁਲਿਸ ਨੇ ਫੁਰਤੀ ਦੇ ਨਾਲ ਉਹਦੇ ਘਰ ਪਹੁੰਚ ਕੇ ਘਰ ਦੇ ਵਿੱਚ ਜਾ ਕੇ, ਇਹਦੇ ਬਾਅਦ ਬੇਸ਼ੱਕ ਉਹ ਨੌਜਵਾਨ ਨਹੀਂ ਡਰਿਆ, ਨਹੀਂ ਘਬਰਾਇਆ, ਲੋਕ ਉਹਦੇ ਨਾਲ ਖੜੇ ਵੀ ਕੀ ਗੁਨਾਹ ਕੀਤਾ ਇਹਨੇ, ਪਰ ਇਹ ਇੰਨੀ ਫੁਰਤੀ ਜਿੰਨੀ ਕਨਵ ਭਾਟੀਆ ਵਰੀ ਇਹ ਪੁਲਿਸ ਦਿਖਾਉਂਦੀ ਹੈ, ਇਹਦੇ ਬਹਾਦਰ ਤੇ ਦਲੇਰ ਅਫਸਰ ਉਹਨਾਂ ਤੰਗ ਗਲੀਆਂ ਦੇ ਵਿੱਚ ਡਾਰੀਆਂ ਮਾਰਦੇ ਦੌੜ ਜਾਂਦੇ ਨੇ ਤੇ ਉਹ ਜਿਹੜੇ ਅਪਰਾਧੀ ਨੇ ਉਹਨਾਂ ਨੂੰ ਕਿਉਂ ਨਹੀਂ ਫੜ ਪਾਉਂਦੇ?
ਬਿਲਕੁਲ, ਤੁਸੀਂ
ਬੇਸ਼ੱਕ ਇਹ ਫੜ ਲੈਂਦੇ ਨੇ ਵਾਰਦਾਤਾਂ ਹੋਣ ਤੋਂ ਬਾਅਦ, ਗੋਲੀਆਂ ਚੱਲਣ ਤੋਂ ਬਾਅਦ, ਕਤਲੋ ਗਾਰਤ ਤੋਂ ਬਾਅਦ, ਪਰ ਪਹਿਲਾਂ ਨੱਥ ਕਿਉਂ ਨਹੀਂ ਪਾਉਂਦੇ, ਪਹਿਲਾਂ ਕਿਉਂ ਨਹੀਂ ਫੜ ਸਕਦੇ? ਖੁਫੀਆ ਤੰਤਰ ਕਿੱਥੇ ਹੈ? ਸਾਡੀ ਪੁਲਿਸ ਦੇ ਜਿਹੜੀ ਪੰਜਾਬ ਪੁਲਿਸ ਨੰਬਰ ਇੱਕ ਹੈ, ਇਹ ਨੰਬਰ ਇੱਕ ਵਾਲੀ ਪੋਜੀਸ਼ਨ ਤੇ ਕਿਉਂ ਨਹੀਂ ਜਾ ਰਹੀ? ਸੋ ਕਾਹਲੋਂ ਸਾਹਿਬ, ਕੀ ਕਾਰਨ ਹੈ, ਕੀ ਗਲਤੀ ਹੈ? ਕੰਨਾ ਭਾਟੀਏ ਵਾਂਗ ਐਕਸ਼ਨ ਜਿਹੜਾ ਹੈ ਪੁਲਿਸ ਅਪਰਾਧੀਆਂ ਤੇ ਕਿਉਂ ਨਹੀਂ ਕਰਦੀ?
ਬਿਲਕੁਲ ਤੁਹਾਡੀ ਗੱਲ ਜਾਇਜ਼ ਹੈ ਔਰ ਮੇਰੀ ਮੇਰੀ ਸੰਵੇਦਨਾਵਾਂ ਉਸ ਨੌਜਵਾਨ ਦੇ ਨਾਲ ਨੇ, ਉਹ ਸਮਾਜ ਸੇਵੀ ਹੈ ਕਨਵ ਭਾਟੀਆ ਸਾਡਾ ਭਰਾ, ਔਰ ਸਟੂਡੈਂਟਸ ਦੀ ਵੀ ਆਵਾਜ਼ ਚੁੱਕਦਾ ਰਹਿੰਦਾ। ਜਿਹੜਾ ਉਹਨੇ ਵਿਸ਼ਾ ਚੁੱਕਿਆ ਸੀ ਉਹ ਬੜਾ ਗੰਭੀਰ ਸੀ, ਕਿਉਂਕਿ ਉਹ ਉਹ ਵੀ ਲੋਕਾਂ ਦੇ ਵਿੱਚ ਵਿਚਰਦਾ ਹੈ। ਮੈਂ ਸਮਝਦਾ ਜਿਸ ਤਰੀਕੇ ਦੇ ਨਾਲ ਪੁਲਿਸ ਨੇ ਉਹਦੇ ਉੱਤੇ ਕਾਰਵਾਈ ਕੀਤੀ, ਜੇਕਰ ਇਸੇ ਤਰੀਕੇ ਦੇ ਨਾਲ ਇਹਨਾਂ ਗੈਂਗਸਟਰ ਜਾਂ ਇਹਨਾਂ ਨਸ਼ੇੜੀਆਂ ਦੇ ਉੱਤੇ ਜਾਂ ਇਹਨਾਂ ਨਸ਼ਾ ਦੇ ਸੁਦਾਗਰਾਂ ਦੇ ਉੱਤੇ ਜੇਕਰ ਕਾਰਵਾਈ ਕਰਨ ਤੇ ਪੰਜਾਬ ਪੁਲਿਸ ਆ ਜਾਏ, ਤੇ ਸ਼ਾਇਦ ਪੰਜਾਬ ਦੇ ਲੋਕ ਉਹਨਾਂ ਨੂੰ ਅੱਗੇ ਵੱਧ ਕੇ ਖੁੱਲੇ ਹੱਥਾਂ ਦੇ ਨਾਲ ਉਹਨਾਂ ਦਾ ਇਸਤਕਬਾਲ ਕਰਨ, ਉਹਨਾਂ ਦਾ ਸਵਾਗਤ ਕਰਨ ਔਰ ਉਹਨਾਂ ਨੂੰ ਸ਼ਾਬਾਸ਼ੀ ਦੇਣ। ਪੁਲਿਸ ਦਾ ਜਿਹੜਾ ਕੰਮ ਹੈ, ਮੇਨ ਜਿਹੜੀ ਪੁਲਿਸਿੰਗ ਹੈ ਸਾਡੀ ਸਟੇਟ ਦੀ, ਉਹ ਕਿਤੇ ਨਾ ਕਿਤੇ ਉਹਦਾ ਪੱਧਰ ਜਿਹੜਾ ਉਹ ਹੇਠਾਂ ਨੂੰ ਜਾ ਰਿਹਾ। ਬਟਾਲੇ ਦੀ ਪੁਲਿਸ ਨੂੰ ਵੀ, ਬਟਾਲੇ ਦੇ ਐਸਐਸਪੀ ਸਾਹਿਬ ਨੂੰ ਵੀ ਮੇਰੇ ਖਿਆਲ ਨਾਲ ਮੈਡਮ ਨੂੰ ਇਸ ਗੱਲ ਦੇ ਉੱਤੇ ਗੰਭੀਰਤਾ ਦੇ ਨਾਲ ਵਿਚਾਰ ਕਰਨਾ ਪੈਣਾ ਹੈ ਕਿ ਬਟਾਲਾ ਜਿੱਥੇ ਇਹ ਜਿਹੜੀ ਸਿਟੀ ਰੋਡ ਦੀ ਜਿਹੜੀ ਆਪਾਂ ਗੱਲ ਕਰੀਏ, ਜਿੱਥੇ ਕੱਲ ਗੋਲੀਬਾਰੀ ਹੋਈ ਹੈ ਜਾਂ ਜਿਹੜੀ ਉਹ ਬਾਬਿਆਂ ਵਾਲੀ ਗਲੀ ਜਿਹੜੀ ਕਾਹਨੂੰਵਾਨ ਰੋਡ ਦੇ ਉੱਤੇ ਗੋਲੀ ਚੱਲੀ ਆ, ਮੈਨੂੰ ਲੱਗਦਾ ਐਸਐਸਪੀ ਦਫ਼ਤਰ ਤੋਂ ਆ ਭਾਈਆਂ ਵਾਲੀ ਗਲੀ ਦੇ ਵਿੱਚ ਜਿਹੜੀ ਹੈ ਉਹ ਉਹ ਤਕਰੀਬਨ ਮੇਰੇ ਖਿਆਲ ਨਾਲ ਇੱਕ ਕਿਲੋਮੀਟਰ ਦੇ ਰੇਡੀਅਸ ਦੇ ਵਿੱਚ ਐਸਐਸਪੀ ਸਾਹਿਬ ਦੇ ਦਫ਼ਤਰ ਤੋਂ।
ਭਾਈਆਂ ਵਾਲੀ ਗੱਲ।
ਜੇਕਰ ਅਸੀਂ ਬਟਾਲੇ ਦੀ ਪੁਲਿਸ ਦੇ ਹੈੱਡਕੁਆਟਰ ਦੇ ਆਲੇ ਦੁਆਲੇ ਬਹਿ ਕੇ ਸੇਫ ਨਹੀਂ, ਤੇ ਫਿਰ ਬਟਾਲੇ ਦਾ ਜਿਹੜਾ ਪੂਰਾ ਜਿਹੜਾ ਪੂਰਾ ਜ਼ਿਲ੍ਹਾ ਹੈ ਜਾਂ ਬਟਾਲਾ ਵਿਧਾਨ ਸਭਾ ਹੈ, ਬਟਾਲੇ ਦੇ ਲੋਕ ਨੇ, ਉਹ ਕਿੱਦਾਂ ਮਹਿਸੂਸ ਕਰਨਗੇ ਆਪਣੇ ਆਪ ਨੂੰ ਸੁਰੱਖਿਅਤ? ਇੱਕ ਵੱਡਾ ਸਵਾਲ ਹੈ। ਵੱਡਾ ਸਵਾਲ ਅਸੀਂ ਪੁਲਿਸ ਤੇ ਵੀ ਚੁੱਕ ਰਹੇ ਹਾਂ, ਵੱਡਾ ਸਵਾਲ ਅਸੀਂ ਮੌਜੂਦਾ ਸਰਕਾਰ ਤੇ ਵੀ ਚੁੱਕ ਰਹੇ ਹਾਂ। ਜਵਾਬ ਇਹਨਾਂ ਦੋਵਾਂ ਨੂੰ ਦੇਣਾ ਪੈਣਾ। ਮੁੱਖ ਮੰਤਰੀ ਸਾਹਿਬ ਕਹਿੰਦੇ ਸਵਾ ਤਿੰਨ ਕਰੋੜ ਲੋਕਾਂ ਨੂੰ ਅਸੀਂ ਜਵਾਬਦੇਹ ਹਾਂ। ਉਹਨਾਂ ਸਵਾ ਤਿੰਨ ਕਰੋੜ ਲੋਕਾਂ ਦੇ ਵਿੱਚ ਤਕਰੀਬਨ ਦੋ ਲੱਖ ਵੋਟਰ ਬਟਾਲੇ ਦਾ ਵੀ ਆਉਂਦਾ ਹੈ, ਜਿਨ੍ਹਾਂ ਨੂੰ ਮੁੱਖ ਮੰਤਰੀ ਸਾਹਿਬ ਵੀ ਜਵਾਬਦੇਹ ਨੇ ਔਰ ਸਾਡੇ ਮੌਜੂਦਾ ਜਿਹੜੇ ਬਟਾਲੇ ਦੇ ਵਿਧਾਇਕ ਸਾਹਿਬ ਨੇ ਉਹ ਵੀ ਜਵਾਬਦੇਹ ਨੇ ਔਰ ਬਟਾਲੇ ਦੇ ਐਸਐਸਪੀ ਸਾਹਿਬ ਵੀ ਜਵਾਬਦੇਹ ਨੇ ਕਿ ਕਿਉਂ ਇਸ ਤਰ੍ਹਾਂ ਜਿਹੜਾ ਬਟਾਲੇ ਦੇ ਵਿੱਚ ਸ਼ਰੇਆਮ ਜਿਹੜਾ ਨੰਗਾ ਨਾਚ ਹੋ ਰਿਹਾ ਗੁੰਡਾਗਰਦੀ ਦਾ।
ਮੈਂ ਤੁਹਾਨੂੰ ਕੁਝ ਘਟਨਾਵਾਂ ਨੇ ਜਿਨ੍ਹਾਂ ਤੋਂ ਦਰਸ਼ਕਾਂ ਨੂੰ ਵੀ ਔਰ ਤੁਹਾਨੂੰ ਮੈਂ ਜਾਣੂ ਕਰਾ ਦਿਆਂ ਕਿ ਨੌ ਜੂਨ ਕਾਦੀਆਂ ਦੇ ਵਿੱਚ ਗੋਲੀ ਚੱਲਦੀ ਹੈ ਔਰ ਉਹਦੇ ਬਾਅਦ ਪੱਚੀ ਜੂਨ ਨੂੰ ਥਾਣਾ ਰੰਗੜ ਨੰਗਲ ਦੇ ਅੰਦਰ ਪੈਂਦਾ ਜੀ ਇੱਕ ਆੜ੍ਹਤੀ ਦਾ ਦਫ਼ਤਰ, ਸੋ ਉੱਥੇ ਗੋਲੀ ਚੱਲਦੀ ਹੈ। ਉਸ ਤੋਂ ਬਾਅਦ ਸੱਤ ਜੁਲਾਈ ਨੂੰ ਡੇਰੇ ਬਾਬੇ ਨਾਨਕ ਅੰਡਰ ਪੈਂਦਾ ਹੈ ਪਿੰਡ ਕੋਈ, ਉੱਥੇ ਗੋਲੀ ਚੱਲਦੀ ਹੈ। ਫਿਰ ਉਸ ਦੇ ਬਾਅਦ ਸੱਤ ਜੁਲਾਈ ਨੂੰ ਸ਼੍ਰੀ ਹਰਗੋਬਿੰਦਪੁਰ ਲਾਈਟਾਂ ਵਾਲੇ ਚੌਂਕ ਦੇ ਵਿੱਚ ਗੋਲੀ ਚੱਲਦੀ, ਜਿੱਥੇ ਤਾਬੜਤੋੜ ਗੋਲੀਆਂ ਚੱਲੀਆਂ ਸੀ। ਚਿੱਟੀ ਅਲਟੋ ਜਿਹੜੀ ਆ ਗੋਲੀਆਂ ਨਾਲ ਵਿੰਨ ਦਿੱਤੀ ਗਈ ਸੀ, ਚਾਰ ਜਣਿਆਂ ਦੀ ਮੌਤ ਹੋਈ ਸੀ। ਔਰ ਉਹਦੇ ਬਾਅਦ ਰੰਗੜ ਨੰਗਲ ਸਕੂਲ ਦੇ ਬਾਹਰ ਜਿਹੜੀ ਹੈ ਫਿਰ ਗੋਲੀ ਚੱਲਦੀ। ਅੱਠ ਜੁਲਾਈ ਆਈਲੈਟ ਸੈਂਟਰ ਬਟਾਲਾ ਦੇ ਵਿੱਚ ਗੋਲੀ ਚੱਲਦੀ ਹੈ ਔਰ ਬਾਈ ਜੁਲਾਈ ਭਾਈਆਂ ਵਾਲੀ ਗਲੀ ਦੇ ਵਿੱਚ ਜੋ ਗੋਲੀ ਚੱਲਦੀ ਹੈ ਔਰ ਤੇਈ ਜੁਲਾਈ ਯਾਨੀ ਕਿ ਕੱਲ੍ਹ ਸਿਟੀ ਰੋਡ ਤੇ ਭਰੇ ਬਾਜ਼ਾਰ ਦੇ ਵਿੱਚ ਪੂਰਾ ਰਸ਼ ਹੁੰਦਾ ਔਰ ਉਸ ਜਗ੍ਹਾ ਦੇ ਉੱਤੇ ਇੱਕ ਸੁਨਿਆਰੇ ਦੀ ਦੁਕਾਨ ਨੂੰ ਨਿਸ਼ਾਨਾ ਬਣਾ ਕੇ ਗੋਲੀ ਚਲਾਈ ਜਾਂਦੀ ਹੈ। ਜਸਕਰਨ ਸਿੰਘ ਕਾਹਲੋਂ ਜੀ, ਇਹ ਆਂਕੜੇ ਨੇ ਬਟਾਲੇ ਦੇ ਨਾਲ ਪੁਲਿਸ ਜ਼ਿਲ੍ਹਾ ਬਟਾਲੇ ਦੇ ਅੰਡਰ ਜਿਹੜੇ ਥਾਣੇ ਆਉਂਦੇ ਨੇ ਉਹਨਾਂ ਦੇ ਏਰੀਏ ਦੇ ਨਾਲ। ਸੋ ਕਾਂਗਰਸ ਪਾਰਟੀ ਇੱਥੇ ਸਿਆਸਤ ਕਰੇਗੀ ਕਿ ਲੋਕਾਂ ਦੇ ਮਨਾਂ 'ਚ ਜਿਹੜਾ ਖੌਫ ਹੈ, ਡਰ ਹੈ, ਹੁਣ ਘਰਾਂ 'ਚੋਂ ਨਹੀਂ ਨਿਕਲ ਰਹੇ, ਹੁਣ ਦੁਕਾਨਾਂ 'ਚ ਸੁਰੱਖਿਅਤ ਨਹੀਂ, ਘਰ 'ਚ ਸੁਰੱਖਿਅਤ ਨਹੀਂ, ਗਲੀ 'ਚ ਸੁਰੱਖਿਅਤ ਨਹੀਂ, ਬਾਜ਼ਾਰ 'ਚ ਸੁਰੱਖਿਅਤ ਨਹੀਂ, ਸਕੂਲਾਂ 'ਚ ਸੁਰੱਖਿਅਤ ਨਹੀਂ, ਤੇ ਬਟਾਲੇ ਵਾਲੇ ਸੁਰੱਖਿਅਤ ਕਿੱਥੇ ਨੇ? ਤੇ ਕਾਂਗਰਸ ਇੱਥੇ ਸਿਆਸਤ ਹੀ ਕਰੇਗੀ ਕਿ ਇਹਨਾਂ ਬਟਾਲੇ ਵਾਲਿਆਂ ਦੇ ਲਈ ਕੁਝ ਕਰੇਗੀ?
ਰਛਪਾਲ ਜੀ, ਤੁਸੀਂ ਆਂਕੜੇ ਪੇਸ਼ ਕੀਤੇ, ਮੈਂ ਤੁਹਾਡਾ ਧੰਨਵਾਦ ਕਿ ਤੁਸੀਂ ਪੂਰੇ ਇੱਕ ਤਕਰੀਬਨ ਇੱਕ ਮਹੀਨੇ ਦੀ ਸਾਰੀਆਂ ਗਤੀਵਿਧੀਆਂ ਪੇਸ਼ ਕਰ ਦਿੱਤੀਆਂ, ਤੁਹਾਡਾ ਧੰਨਵਾਦ, ਤੁਸੀਂ ਮੈਨੂੰ ਜਾਂ ਦਰਸ਼ਕਾਂ ਨੂੰ ਜਾਣੂ। ਦੂਜੀ ਗੱਲ, ਤੁਸੀਂ ਕਿਹਾ ਕਾਂਗਰਸ ਪਾਰਟੀ ਸਿਆਸਤ ਕਰੇਗੀ। ਦੇਖੋ, ਕਾਂਗਰਸ ਪਾਰਟੀ ਨੇ ਦੇਸ਼ ਦੀ ਆਜ਼ਾਦੀ ਤੋਂ ਲੈ ਕੇ ਔਰ ਫਿਰ ਕਾਲੇ ਦੌਰ ਦੇ ਵਿੱਚ ਵੀ ਸਾਡੇ ਕਾਂਗਰਸ ਪਾਰਟੀ ਦੇ ਜਿਹੜੇ ਲੀਡਰਾਂ ਨੇ ਆਪਣੀ ਜਾਨ ਦਾ ਬਲੀਦਾਨ ਦੇ ਕੇ ਪੰਜਾਬ ਨੂੰ ਸੁਰੱਖਿਅਤ ਤੇ ਮਹਿਫੂਜ਼ ਕਰਨ ਦੇ ਵਿੱਚ ਆਪਣਾ ਯੋਗਦਾਨ ਪਾਇਆ ਸੀ। ਕਾਂਗਰਸ ਪਾਰਟੀ ਹੁਣ ਵੀ ਇਸ ਜਿਹੜਾ ਜਿਹੜਾ ਇਹ ਨੰਗਾ ਨਾਚ ਹੋ ਰਿਹਾ ਹੈ ਗੁੰਡਾਗਰਦੀ ਦਾ ਜਾਂ ਨਸ਼ੇ ਦਾ, ਇਹਦੇ ਵਿਰੁੱਧ ਵੀ ਜਿਹੜੇ ਸੰਘਰਸ਼ ਲਗਾਤਾਰ ਅਸੀਂ ਵਿੱਢਿਆ ਹੋਇਆ। ਤਕਰੀਬਨ ਅਸੀਂ ਤੀਹ ਦਿਨ ਕਰੀਬ ਅਸੀਂ ਧਰਨੇ ਸੂਬੇ ਪੱਧਰ ਦੇ ਉੱਤੇ ਦੇ ਚੁੱਕੇ ਹਾਂ, ਜਿਹੜਾ ਸੂਬੇ ਭਰ ਦੇ ਵਿੱਚ ਸਾਡੇ ਕਾਂਗਰਸ ਪਾਰਟੀ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਔਰ ਜਿੰਨੀ ਵੀ ਸੀਨੀਅਰ ਲੀਡਰਸ਼ਿਪ ਹੈ ਉਹਦੇ ਉਹਦੇ ਸਹਿਯੋਗ ਦੇ ਨਾਲ ਜਲਦ ਹੀ ਮੈਂ ਅੱਜ ਹੀ ਪ੍ਰਧਾਨ
ਕਾਹਲੋਂ ਸਾਹਿਬ, ਮੈਂ ਬਟਾਲੇ ਦੀ ਜ਼ਿਕਰ ਕਰ ਰਿਹਾ। ਬਟਾਲੇ ਦੇ ਵਿੱਚ ਗਲੀਆਂ ਖੂਨ ਨਾਲ ਲੱਥਪੱਥ ਹੋ ਰਹੀਆਂ ਨੇ, ਮਾਵਾਂ ਜਿਹੜੀਆਂ ਨੇ ਉਹਨਾਂ ਦੀਆਂ ਕੁੱਖਾਂ ਸੁੰਨੀਆਂ ਹੋ ਰਹੀਆਂ ਨੇ।
ਆ ਰਿਹਾ।
ਕਈ ਭੈਣਾਂ ਨੇ ਜਿਨ੍ਹਾਂ ਦੇ ਭਰਾ ਜਿਹੜੇ ਨੇ ਰੱਖੜੀ ਤੋਂ ਪਹਿਲਾਂ, ਠੀਕ ਪਹਿਲਾਂ ਉਹਨਾਂ ਦੇ ਭੈਣਾਂ ਜਿਹੜੀਆਂ ਰੱਖੜੀ ਹੱਥਾਂ 'ਚ ਹੀ ਰਹਿ ਗਈ, ਤਾਂ ਚਾਵਾਂ ਨਾਲ ਖਰੀਦੀ ਸੀ, ਰੱਖੜੀ ਤੋਂ ਠੀਕ ਪਹਿਲਾਂ ਉਹਨਾਂ ਦੇ ਭਰਾਵਾਂ ਦੇ ਕਤਲ ਹੋ ਗਏ ਨੇ। ਸੋ ਮੈਂ ਤੁਹਾਡੇ ਤੋਂ ਚਾਹੁੰਦਾ ਬਟਾਲੇ ਤੇ ਜ਼ਰਾ ਆਓ, ਪੰਜਾਬ ਦੀ ਗੱਲ ਬਾਅਦ 'ਚ ਕਰਾਂਗੇ। ਇਸ ਵੇਲੇ ਕਤਲੋ ਗਾਰਤ ਦਾ ਦੌਰ, ਖੌਫ ਦਾ ਦੌਰ, ਦਹਿਸ਼ਤ ਦਾ ਦੌਰ, ਗੋਲੀਬਾਰੀ ਦਾ ਦੌਰ, ਗੁੰਡਾਗਰਦੀ ਦਾ ਨੰਗਾ ਨਾਚ ਬਟਾਲੇ 'ਚ ਹੋ ਰਿਹਾ ਕਾਹਲੋਂ ਸਾਹਿਬ।
ਜੀ ਰਛਪਾਲ ਜੀ, ਮੈਂ ਇਸ ਗੱਲ ਨਾਲ ਵੀ ਸਹਿਮਤ ਹਾਂ ਕਿ ਨੰਗਾ ਨਾਚ ਬਟਾਲੇ 'ਚ ਹੋ ਰਿਹਾ, ਪਰ ਮੈਂ ਇਸ ਗੱਲ ਵੀ ਕਹਿਣ 'ਚ ਕੋਈ ਗੁਰੇਜ਼ ਨਹੀਂ ਕਰਾਂਗਾ ਕਿ ਇਸ ਤਰ੍ਹਾਂ ਦਾ ਨੰਗਾ ਨਾਚ ਪੂਰੇ ਸੂਬੇ ਭਰ ਦੇ ਵਿੱਚ ਹੋ ਰਿਹਾ। ਕੋਈ ਵੀ ਬਸ਼ਿੰਦਾ ਸੂਬੇ ਦਾ ਆਪਣੇ ਆਪ ਨੂੰ ਮਹਿਫੂਜ਼ ਮਹਿਸੂਸ ਨਹੀਂ ਕਰ ਰਿਹਾ। ਪਰ ਜਿੱਥੋਂ ਤੱਕ ਰਹੀ ਬਟਾਲੇ ਦੀ ਗੱਲ, ਮੈਂ ਕਾਂਗਰਸ ਪਾਰਟੀ ਅਸੀਂ ਬਟਾਲੇ ਦੇ ਆਪਣੇ ਲੋਕਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖਲੋਤੇ ਸੀ, ਹੁਣ ਵੀ ਖਲੋਵਾਂਗੇ। ਜਲਦੀ ਮੈਂ ਇੱਕ ਦੋ ਦਿਨ ਦੇ ਵਿੱਚ ਜਿਹੜਾ ਵਾਪਸ ਆ ਕੇ ਔਰ ਅਸੀਂ ਸਾਰੇ ਜਿਹੜੀ ਹੈ ਇਹਦੇ ਉੱਤੇ ਕੋਈ ਰਣਨੀਤੀ ਤੈਅ ਕਰਕੇ ਔਰ ਜਲਦੀ ਜਿਹੜੇ ਬਚਾ ਬਟਾਲੇ ਦੇ ਲੋਕਾਂ ਨੂੰ ਇਸ ਡਰ ਔਰ ਖੌਫ ਦੇ ਮਾਹੌਲ ਦੇ ਵਿੱਚੋਂ ਕੱਢਣ ਦਾ ਅਸੀਂ ਕੰਮ ਕਰਾਂਗੇ। ਔਰ ਸਮੁੱਚੀ ਜਿਹੜੀ ਸਾਡੀ ਸੂਬੇ ਭਰ ਦੀ ਲੀਡਰਸ਼ਿਪ ਹੈ, ਪ੍ਰਧਾਨ ਸਾਹਿਬ ਨੂੰ ਵੀ ਬੇਨਤੀ ਕਰਾਂਗੇ ਕਿ ਉਹ ਬਟਾਲੇ ਆਉਣ। ਅਸੀਂ ਬਟਾਲੇ ਦੇ ਲੋਕਾਂ ਦੀ ਆਵਾਜ਼ ਬਣ ਕੇ ਇਸ ਪ੍ਰਸ਼ਾਸਨ ਦੇ ਵੀ ਕੰਨ ਖੋਲਾਂਗੇ ਔਰ ਸਰਕਾਰ ਦੇ ਵੀ ਜਲਦੀ ਕੰਨ ਖੋਲਾਂਗੇ।
ਜੀ ਜਸਕਰਨ ਜੀ, ਆਖਰੀ ਸਵਾਲ, ਬਟਾਲਾ ਵਾਸੀ ਆਪਣੇ ਆਪ ਨੂੰ ਹੁਣ ਲਵਾਰਿਸ ਕਿਉਂ ਸਮਝਣ ਲੱਗੇ ਨੇ, ਕਿਉਂ ਡਰੇ ਹੋਏ ਨੇ?
ਜੀ
ਉਹਨਾਂ ਦਾ ਖੌਫ ਕੌਣ ਕੱਢੇਗਾ ਦੂਰ? ਉਹਨਾਂ ਦੇ ਮਨਾਂ ਦੇ ਅੰਦਰੋਂ ਦਹਿਸ਼ਤ ਕੌਣ ਕਰੇਗਾ ਦੂਰ? ਵਪਾਰੀ ਬਟਾਲਾ ਛੱਡਣ ਲਈ ਮਜਬੂਰ ਹੋ ਰਹੇ ਨੇ, ਹੋ ਸਕਦਾ ਬਹੁਤ ਦਿਨਾਂ ਜਲਦੀ ਹੀ, ਕਿਉਂਕਿ ਅੰਦਰ ਦੀ ਗੱਲ ਹੈ, ਬਹੁਤ ਸਾਰੇ ਵਪਾਰੀ ਨੇ ਜਿਹੜੇ ਦੂਜੇ ਸ਼ਹਿਰਾਂ ਦੇ ਵਿੱਚ ਸ਼ਿਫਟ ਹੋ ਰਹੇ ਨੇ, ਉਹ ਡਰ ਚੁੱਕੇ ਨੇ ਬਟਾਲੇ ਤੋਂ, ਬਹੁਤ ਖੌਫਜ਼ਦਾ ਨੇ ਬਟਾਲੇ ਤੋਂ। ਔਰ ਬਟਾਲਾ ਜੇ ਇੱਦਾਂ ਖਾਲੀ ਹੋ ਗਿਆ ਤੇ ਸਿਆਸੀ ਲੋਕੋ ਤੁਹਾਨੂੰ ਵੋਟਾਂ ਕਿੰਨਾ ਪਾਣੀਆਂ ਨੇ, ਕਿੱਥੋਂ ਆਣੀਆਂ ਨੇ? ਤੋ ਇਸ ਕਰਕੇ ਜਵਾਬ ਦਿਓ ਕਿ ਬਟਾਲਾ ਖਾਲੀ ਕਰਨ ਤੋਂ ਕੌਣ ਬਚਾਏਗਾ, ਕਿੱਦਾਂ ਰੁਕੇਗਾ? ਔਰ ਬਟਾਲੇ ਦਾ ਇਹ ਜਿਹੜਾ ਦਹਿਸ਼ਤ ਦਾ ਮਾਹੌਲ ਹੈ, ਅੱਗੋਂ ਬਾਬਾ ਜੀ ਦਾ ਵਿਆਹ ਆ ਰਿਹਾ, ਮੈਂ ਫਿਰ ਕਾਹਲੋਂ ਸਾਹਿਬ ਦੱਸਣ ਲੱਗਾ ਤੁਹਾਨੂੰ, ਬਾਬਾ ਜੀ ਦਾ ਵਿਆਹ ਆ ਰਿਹਾ, ਬੜਾ ਵੱਡਾ ਰਸ਼ ਹੋਣਾ, ਤੇ ਜੇ ਇਹ ਹਾਲਾਤ ਰਹੇ ਲੁੱਟ ਖੋਹ ਕਰਨੀ ਤਾਂ ਬੜੀ ਸੌਖੀ ਹੋਏਗੀ, ਜਿਹਨੂੰ ਮਰਜ਼ੀ ਗਨ ਪੁਆਇੰਟ ਤੇ ਜੋ ਮਰਜ਼ੀ ਲੈ ਲਓ ਉਹਨਾਂ ਕੋਲੋਂ, ਸਕੂਟਰ ਖੋਹਣਗੇ, ਕਾਰਾਂ ਖੋਹਣਗੇ, ਗੱਡੀਆਂ ਖੋਹਣਗੇ, ਕੰਨਾਂ ਦੇ ਵਿੱਚ ਗਲਾਂ ਦੇ ਵਿੱਚ ਪਾਏ ਹੋਏ ਗਹਿਣੇ ਖੋਹਣਗੇ, ਪਰਸ ਖੋਏ ਜਾਣਗੇ।
ਜੀ
ਇਹ ਬੇਖੌਫ ਬਦਮਾਸ਼, ਬੇਖੌਫ ਲੁਟੇਰੇ, ਬੇਖੌਫ ਗੋਲੀ ਚਲਾਉਣ ਵਾਲੇ ਇਹ ਹੈ ਕੌਣ ਨੇ? ਕਦੋਂ ਪਰਦਾ ਫਾਸ਼ ਹੋਏਗਾ? ਕਿਹਦੀ ਪੁਸ਼ਤ ਪਨਾਹੀ 'ਚ ਪਲ ਰਹੇ ਨੇ? ਕਦੋਂ ਪਰਦਾ ਫਾਸ਼ ਹੋਏਗਾ? ਪੁਲਿਸ ਇਹਨਾਂ ਨੂੰ ਕਦੋਂ ਨਕੇਲ ਪਾਏਗੀ? ਔਰ ਇਹਨਾਂ ਦਾ ਸਰਗਨਾ ਕੌਣ ਹੈ, ਮਾਸਟਰਮਾਈਂਡ ਕੌਣ ਹੈ? ਪਰਦਾ ਫਾਸ਼ ਕਦੋਂ ਹੋਏਗਾ? ਸੋ ਕਾਹਲੋਂ ਸਾਹਿਬ, ਤੁਹਾਡੇ ਤੋਂ ਕੀ ਉਮੀਦ ਰੱਖਣ ਬਟਾਲਾ?
ਦੇਖੋ, ਬੇਨਤੀ ਇਹ ਹੈ ਰਛਪਾਲ ਜੀ ਕਿ ਅਸੀਂ ਉਸ ਪਾਰਟੀ ਦੇ ਵਰਕਰ ਹਾਂ, ਉਸ ਪਾਰਟੀ ਦੇ ਸਿਪਾਹੀ ਹਾਂ ਜਿਨ੍ਹਾਂ ਨੇ ਪੰਜਾਬ ਨੂੰ ਬਚਾਉਣ ਦੇ ਲਈ ਆਪਣਾ ਆਪ ਦਾਅ ਤੇ ਲਾ ਦਿੱਤਾ ਸੀ, ਔਰ ਅਸੀਂ ਅੱਜ ਵੀ ਇਸ ਗੱਲ ਨੂੰ ਲੈ ਕੇ ਦ੍ਰਿੜ ਹਾਂ ਕਿ ਅਸੀਂ ਮੈਂ ਔਰ ਕਾਂਗਰਸ ਪਾਰਟੀ ਬਟਾਲੇ ਦੀ ਰੱਖਿਆ ਲਈ ਜੋ ਵੀ ਅਸੀਂ ਆਪਣੀ ਜਾਨ ਹਥੇਲੀ ਤੇ ਲੈ ਕੇ ਬਟਾਲੇ ਦੇ ਲੋਕਾਂ ਦੀ ਸੁਰੱਖਿਆ ਕਰਨ ਦਾ ਪ੍ਰਣ ਜਿਹੜਾ ਤੁਹਾਡੇ ਮਾਧ ਚੈਨਲ ਦੇ ਮਾਧਿਅਮ ਰਾਹੀਂ ਵੀ ਅੱਜ ਕਰਦੇ ਹਾਂ। ਔਰ ਜਿੱਥੋਂ ਤੱਕ ਰਹੀ ਗੱਲ ਕਿ ਤੁਸੀਂ ਕਿਹਾ ਕਿ ਲੋਕ ਪਲਾਇਨ ਕਰ ਜਾਣਗੇ, ਤੇ ਅਸੀਂ ਇਹ ਇਸ ਗੱਲ ਦੀ ਮੈਂ ਤੁਹਾਨੂੰ ਤਸੱਲੀ ਦਿਵਾਉਣਾ ਕਿ ਕਾਂਗਰਸ ਪਾਰਟੀ ਦਾ ਇੱਕ ਨਿਮਾਣਾ ਜਿਹਾ ਸਿਪਾਹੀ ਹੋਣ ਦੇ ਨਾਤੇ ਅਸੀਂ ਬਟਾਲੇ ਦੇ ਲੋਕਾਂ ਨੂੰ ਮਹਿਫੂਜ਼ ਮਹਿਸੂਸ ਕਰਾਉਣ ਲਈ ਉਹਨਾਂ ਦੇ ਨਾਲ ਡਟ ਕੇ ਖਲੋਵਾਂਗੇ, ਕਿਸੇ ਨੂੰ ਇੱਥੋਂ ਜਾਣ ਨਹੀਂ ਦਿਆਂਗੇ। ਅਸੀਂ ਆਪਣੇ ਸ਼ਹਿਰ ਦਾ ਨੁਕਸਾਨ ਨਹੀਂ ਹੋਣ ਦਿਆਂਗੇ, ਨਾ ਤੇ ਆਰਥਿਕ ਤੌਰ ਤੇ ਔਰ ਨਾ ਹੀ ਕਿਸੇ ਦੇ ਜਾਨੀ ਮਾਲੀ ਤੌਰ ਦੇ ਉੱਤੇ।
ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਸ਼ੁਕਰੀਆ ਜਸਕਰਨ ਸਿੰਘ ਕਾਹਲੋਂ ਜੀ।
ਅਸੀਂ ਬਟਾਲੇ ਦੇ ਵਿੱਚੋਂ
ਤੁਸੀਂ ਜੋ ਦਰਸ਼ਕਾਂ ਦੇ ਨਾਲ ਵਾਅਦਾ ਕੀਤਾ ਹੈ N R I today channel ਦੇ ਉੱਤੇ, ਆਪਣਾ ਇਹ ਜੋ ਵਾਅਦਾ ਹੈ ਇਹ ਕਿੰਨਾ ਕੁ ਵਫਾ ਦੇ ਵਿੱਚ ਬਦਲਦੇ ਹੋ, ਇਹ ਕੀਤਾ ਹੋਇਆ ਵਾਅਦਾ ਜਨਤਾ ਦੇ ਨਾਲ ਕਿਵੇਂ ਨਿਭਾਉਂਦੇ ਜੀ ਜਸਕਰਨ ਸਿੰਘ ਕਾਹਲੋਂ ਔਰ ਕਾਂਗਰਸ ਪਾਰਟੀ, ਇਹ ਤਾਂ ਆਉਣ ਵਾਲਾ ਹੁਣ ਸਮਾਂ ਦੱਸੇਗਾ।
ਧੰਨਵਾਦ
ਪਰ ਕਾਹਲੋਂ ਸਾਹਿਬ ਇਹ ਗੱਲ ਜ਼ਰੂਰ ਕਹਿ ਰਹੇ ਨੇ ਕਿ ਹੁਣ ਕਾਂਗਰਸ ਪਾਰਟੀ ਬਟਾਲਾ ਦੇ ਵਿੱਚ ਬਟਾਲਾ ਦੀ ਜਨਤਾ ਨੂੰ ਇਹ ਵਿਸ਼ਵਾਸ ਤੇ ਭਰੋਸਾ ਦਿਵਾਉਂਦੀ ਹੈ ਕਿ ਹੁਣ ਤੁਹਾਡਾ ਵਾਲ ਵਿੰਗਾ ਨਹੀਂ ਹੋਣ ਦਿੰਦੇ, ਕਿਉਂਕਿ ਉਹ ਆਪਣਾ ਪ੍ਰੋਟੈਸਟ, ਆਪਣੀ ਮੰਗ ਤੁਹਾਡੀ ਖਾਤਰ ਜੇ ਕੋਈ ਸੰਘਰਸ਼ ਵੀ ਕਰਨਾ ਪਿਆ ਤਾਂ ਸੰਘਰਸ਼ ਕਰਨ ਦੇ ਲਈ ਮੈਦਾਨ 'ਚ ਜਲਦੀ ਉਤਰਨ। ਬਹੁਤ ਬਹੁਤ ਸ਼ੁਕਰੀਆ ਜਸਕਰਨ ਸਿੰਘ ਕਾਹਲੋਂ ਜੀ ਤੁਹਾਡਾ।
ਧੰਨਵਾਦ, ਧੰਨਵਾਦ ਤੁਹਾਨੂੰ।